Punjab ਦਾ ਹੈਰਾਨੀਜਨਕ ਪਿੰਡ ਜਿੱਥੇ ਨਹੀਂ ਹੁੰਦੇ ਮੁੰਡਿਆਂ ਦੇ ਵਿਆਹ, ਹਜ਼ਾਰਾਂ ਕਿੱਲਿਆਂ ਦੇ ਮਾਲਕ ਵੀ ਪਿੰਡ ਛੱਡਣ ਨੂੰ ਹੋਏ ਮਜਬੂਰ, ਕੌਡੀਆਂ ਦੇ ਭਾਅ ਵੇਚ ਰਹੇ ਸੋਨੇ ਵਰਗੀ ਜ਼ਮੀਨ।
ਜਿਹੜੇ ਹੁਣ ਮੁੰਡੇ ਹੈਗੇ ਆ ਵਿੱਚੋਂ ਵਿੱਚ ਵਿਚਾਰਿਆਂ ਨੂੰ ਉਹਨਾਂ ਨੂੰ ਵੀ ਝੋਰਾ ਖਾਂਦਾ, ਵਿਆਹ ਨਹੀਂ ਹੁੰਦੇ। ਹੁਣ ਸਿੱਧਾ ਤਾਂ ਕਹਿਣੋਂ ਰਹੇ ਮਾਂ ਪਿਓ ਨੂੰ ਵੀ, ਉਹ ਮਾਂ ਪਿਓ ਵੀ ਟੱਸਰਾਂ ਮਾਰੀ ਜਾਂਦੇ ਵਿਚਾਰੇ, ਲੱਭੀ ਜਾਂਦੇ, ਉਹਨਾਂ ਨੂੰ ਵੀ ਹੁੰਦਾ ਸਾਡਾ ਧੀ ਪੁੱਤ ਵਿਆਹ ਹੋਵੇ, ਤੇ ਇੱਧਰ ਕੋਈ ਕੁੜੀ ਦੇਣ ਨੂੰ ਤਿਆਰ ਹੀ ਨਹੀਂ ਹੁੰਦਾ ਇੱਧਰ।
ਵਿਆਹ ਵਾਲੇ ਸਾਰੇ ਮੁੰਡੇ ਕੁਆਰੇ ਬੈਠੇ ਆ ਜੀ?
ਸਾਰੇ ਮੁੰਡੇ 35-35 ਸਾਲ ਦੇ ਮੁੰਡੇ ਜੀ, 35-35 ਸਾਲ ਜੀ।
ਵਿਆਹ ਨਹੀਂ ਹੋ ਰਹੇ?
ਵਿਆਹ ਨਹੀਂ ਹੋ ਰਹੇ।
ਤੇ ਜ਼ਮੀਨ ਦਾ ਕੀ ਰੇਟ ਚੱਲਦਾ ਜੀ ਇੱਥੇ ਵੈਸੇ?
ਜ਼ਮੀਨਾਂ ਇੱਥੇ ਸਸਤੀਆਂ ਹੀ ਹੈ ਜੀ ਜ਼ਮੀਨਾਂ।
ਅੱਛਾ ਜੀ।
ਹਾਂਜੀ, ਜ਼ਮੀਨਾਂ ਸਸਤੀਆਂ ਹੀ ਹੈ।
ਕਿੱਦਾਂ ਕਿੱਲਾ ਮਿਲ ਜਾਂਦਾ ਜੀ ਇੱਥੇ?
ਜ਼ਮੀਨਾਂ ਤੁਹਾਨੂੰ ਕੀ ਕਹੀਏ ਜੀ, ਇੱਥੇ 1.5-1.5, 2-2 ਲੱਖ ਨੂੰ ਲੋਕੀ ਦੇਣੇ ਨੂੰ ਤਿਆਰ ਹੈ।
1.5-2 ਲੱਖ ਨੂੰ ਕਿੱਲਾ ਮਿਲ ਮਤਲਬ ਲੋਕ ਦਿੰਦੇ ਆ?
ਕਿੱਲਾ, ਹਾਂਜੀ, ਮਿਲ ਜਾਂਦਾ ਕਿੱਲਾ। ਹਾਂਜੀ ਹਾਂਜੀ, ਦਿੰਦੇ ਆ ਜੀ।
ਅੱਛਾ ਜੀ।
ਤਿਆਰ ਹੈ ਦੇਣ ਵਾਸਤੇ ਲੋਕੀ। ਉੱਥੇ ਇੱਕ ਫਾਰਮ ਹੈ, ਉਹ ਹੁਸ਼ਿਆਰਪੁਰ ਦੇ ਹੈਗੇ ਆ।
ਅੱਛਾ ਜੀ।
ਤੇ ਉਹਨਾਂ ਨੇ ਲਈ ਹੈ ਜ਼ਮੀਨ ਇੱਥੇ, ਉਹਨਾਂ ਨੇ ਫਾਰਮ ਬਣਾਇਆ ਬੜਾ ਤਕੜਾ।
ਠੀਕ ਹੈ ਜੀ।
ਹਾਂਜੀ, ਟੂਰਿਸਟ ਬਹੁਤ ਆਉਂਦੇ ਹੈ ਸਾਡੇ ਇੱਥੇ, ਕਿੱਥੇ ਚੰਡੀਗੜ੍ਹ ਦੇਖ ਲਓ, ਕਿੱਥੇ ਚੰਡੀਗੜ੍ਹ ਹੈ ਜੀ, ਉਹ ਇੱਧਰ ਆਉਂਦੇ ਆ। ਹੁਣ ਤਾਂ ਲੋਕੀ ਕਹਿੰਦੇ ਸਾਨੂੰ ਜ਼ਮੀਨਾਂ ਦਿਓ ਲੈ ਕੇ ਇੱਥੇ ਜੀ।
ਕਿਉਂਕਿ ਭਾਜੀ ਏਰੀਆ ਜਿਹੜਾ ਹੈ ਨਾ ਸੋਹਣਾ ਬਹੁਤ ਆ।
ਸ਼ਾਂਤ ਏਰੀਆ ਜੀ।
ਮਤਲਬ ਇਹ ਆ ਜੇ ਕੋਈ ਲੈ ਲਵੇ ਤਾਂ ਜਿੱਦਾਂ ਇੱਥੇ ਟੂਰਿਸਟ ਆਉਂਦਾ ਪਿਆ ਆ, ਤੇ ਆਉਣ ਵਾਲੇ ਟਾਈਮ ਨੂੰ ਕਾਫੀ ਜ਼ਮੀਨ ਦਾ ਰੇਟ ਹੋ ਸਕਦਾ।
ਹਾਂ, ਹੋ ਸਕਦਾ, ਹੋ ਸਕਦਾ।
ਤੇ ਆਬਾਦੀ ਵੀ ਥੋੜੀ ਆ।
ਆਬਾਦੀ ਬਹੁਤ ਚੱਲ ਗਈ ਜੀ, ਪਿੰਡ ਛੱਡ ਗਈ, ਖਾਲੀ ਹੋ ਗਿਆ ਪਿੰਡ।
ਨਮਸਤੇ ਭਾਜੀ।
ਨਮਸਤੇ ਜੀ, ਨਮਸਤੇ।
ਤੇ ਭਾਜੀ ਪਹਿਲਾਂ ਸਾਡੇ ਦਰਸ਼ਕਾਂ ਨੂੰ ਆਪਣਾ ਨਾਮ ਦੱਸੋ।
ਨਾਮ ਮੇਰਾ ਨਰਿੰਦਰ ਸਿੰਘ ਜੀ, ਪਿੰਡ ਮਲੋਟ, ਜ਼ਿਲ੍ਹਾ ਹੁਸ਼ਿਆਰਪੁਰ ਜੀ।
ਜ਼ਿਲ੍ਹਾ ਹੁਸ਼ਿਆਰਪੁਰ।
ਹਾਂਜੀ।
ਤੇ ਜ਼ਮੀਨ ਦਾ ਕੀ ਰੇਟ ਚੱਲਦਾ ਜੀ ਇੱਥੇ ਵੈਸੇ?
ਜ਼ਮੀਨਾਂ ਇੱਥੇ ਸਸਤੀਆਂ ਹੀ ਹੈ ਜੀ ਜ਼ਮੀਨਾਂ।
ਅੱਛਾ ਜੀ।
ਹਾਂਜੀ, ਜ਼ਮੀਨਾਂ ਸਸਤੀਆਂ ਹੀ ਹੈ।
ਕਿੱਦਾਂ ਕਿੱਲਾ ਮਿਲ ਜਾਂਦਾ ਜੀ ਇੱਥੇ?
ਜ਼ਮੀਨਾਂ ਤੁਹਾਨੂੰ ਕੀ ਕਹੀਏ ਜੀ, ਇੱਥੇ 1.5-1.5, 2-2 ਲੱਖ ਨੂੰ ਲੋਕੀ ਦੇਣੇ ਨੂੰ ਤਿਆਰ ਹੈ, ਕਿਉਂਕਿ ਵੱਡੀ ਪ੍ਰੋਬਲਮ ਇਹ ਹੈਗੀ ਜਾਨਵਰਾਂ ਦੀ ਜੀ, ਸਭ ਤੋਂ ਵੱਡੀ ਪ੍ਰੋਬਲਮ ਜਾਨਵਰਾਂ ਦੀ। ਫਸਲਬਾੜੀ ਕੁਛ ਨਹੀਂ ਹੋਣ ਦੇਣੀ ਉਹਨਾਂ ਨੇ ਜੀ। ਇਸ ਕਰਕੇ ਫਿਰ ਲੋਕੀ ਜਿਹੜੇ ਹੈਗੇ ਵੇਚੀ ਜਾਂਦੇ, ਫਿਰ ਉਹਨਾਂ ਨੇ ਕਿਆ ਕਰਨਾ, ਫਿਰ ਫਸਲ ਤਾਂ ਹੋਣੀ ਨਹੀਂ। ਜਾਂ ਬੂਟਾ ਲਾਤਾ ਉਹਨਾਂ ਨੇ, ਉਹ ਵੀ ਹੁਣ ਬੂਟਾ ਦੇਖ ਰੇਖ ਕੀਤੀ, 5-7 ਸਾਲ ਬਾਅਦ ਹੁੰਦਾ ਵੱਢਣ ਵਾਲਾ ਜੀ। ਤੇ ਉਹ ਫਿਰ ਸਾਡੇ ਹੁਣ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਵੀ ਘਸਮਾਨਬਾਜੀ ਕਰਕੇ ਉਹ ਵੀ ਵਿੱਚੇ ਰਹਿ ਜਾਂਦੇ ਵੱਢਣੇ ਉਹ। ਹਾਂਜੀ।
ਮਤਲਬ ਇੱਥੇ ਤੁਸੀਂ ਇਹ ਕਹਿੰਦੇ ਆ ਕਿ 1.5-2 ਲੱਖ ਨੂੰ ਕਿੱਲਾ ਮਿਲ ਮਤਲਬ ਲੋਕ ਦਿੰਦੇ ਆ?
ਕਿੱਲਾ, ਹਾਂਜੀ, ਮਿਲ ਜਾਂਦਾ ਕਿੱਲਾ। ਹਾਂਜੀ ਹਾਂਜੀ, ਦਿੰਦੇ ਆ ਜੀ।
ਅੱਛਾ ਜੀ।
ਤਿਆਰ ਹੈ ਦੇਣ ਵਾਸਤੇ ਲੋਕੀ।
ਤੇ ਜੇ ਮੰਨ ਲਓ ਕਿਸੇ ਨੇ, ਚਲੋ ਅਸੀਂ ਇਹ ਕਹਿੰਦੇ ਆ ਕਿ ਲੈਣਾ ਹੋਵੇ, ਚਲੋ ਕਈ ਵਿਚਾਰੇ ਲੋੜਵੰਦ ਹੁੰਦੇ ਵੇਚਣ ਨੂੰ ਕਿ ਸਾਡਾ ਵਿਕ ਜੇ, ਲੋੜ ਹੁੰਦੀ ਆ।
ਹਾਂਜੀ। ਹਾਂਜੀ ਹਾਂਜੀ।
ਤੇ ਕਈ ਲੈਣ ਵਾਲੇ ਹੁੰਦੇ ਆ, ਜੇ ਕੋਈ ਮਤਲਬ ਲੈਣਾ ਚਾਹਵੇ ਤਾਂ ਉਹਨੂੰ ਮਿਲ ਸਕਦਾ ਇੱਥੇ ਮਲੋਟ ਦੇ ਵਿੱਚ ਤੁਹਾਡੇ ਖਿਆਲ 'ਚ?
ਹਾਂਜੀ ਹਾਂਜੀ, ਮਿਲ ਸਕਦਾ।
ਤੇ ਉਹ ਕਿਹਨਾਂ ਨੂੰ ਮਿਲੇ ਇੱਥੇ ਆ ਕੇ ਜੇ ਮੰਨ ਲਓ ਕਿਸੇ ਨੇ ਲੈਣਾ?
ਇਹ ਆਪਣੇ ਜੇ ਤੁਸੀਂ ਆਏ ਨਾ ਜੀ ਜਿੱਥੋਂ, ਉੱਥੇ ਇੱਕ ਫਾਰਮ ਹੈ, ਉਹ ਹੁਸ਼ਿਆਰਪੁਰ ਦੇ ਹੈਗੇ ਆ।
ਅੱਛਾ ਜੀ।
ਤੇ ਉਹਨਾਂ ਨੇ ਲਈ ਹੈ ਜ਼ਮੀਨ ਇੱਥੇ, ਉਹਨਾਂ ਨੇ ਫਾਰਮ ਬਣਾਇਆ ਬੜਾ ਤਕੜਾ।
ਠੀਕ ਹੈ ਜੀ।
ਹਾਂਜੀ, ਅੱਗੇ ਤੋਂ ਅੱਗੇ ਹੁਣ ਬਹੁਤ ਫਰਕ ਪੈ ਗਿਆ, ਹੁਣ ਟੂਰਿਸਟ ਬਹੁਤ ਆਉਂਦੇ ਹੈ ਸਾਡੇ ਇੱਥੇ, ਕਿੱਥੇ ਚੰਡੀਗੜ੍ਹ ਦੇਖ ਲਓ, ਕਿੱਥੇ ਚੰਡੀਗੜ੍ਹ ਹੈ ਜੀ, ਉਹ ਇੱਧਰ ਆਉਂਦੇ ਆ। ਹੁਣ ਤਾਂ ਲੋਕੀ ਕਹਿੰਦੇ ਸਾਨੂੰ ਜ਼ਮੀਨਾਂ ਦਿਓ ਲੈ ਕੇ ਇੱਥੇ ਜੀ।
ਕਿਉਂਕਿ ਭਾਜੀ ਏਰੀਆ ਜਿਹੜਾ ਹੈ ਨਾ ਸੋਹਣਾ ਬਹੁਤ ਆ।
ਸ਼ਾਂਤ ਏਰੀਆ ਜੀ।
himachal ਤੋਂ ਵੀ ਸੋਹਣਾ ਏਰੀਆ ਇਹ ਦੇਖਣਾ ਹੋਵੇ ਨਾ, ਫਿਰ ਲੋਕ ਘੁੰਮਣ ਆਉਂਦੇ ਆ ਨਾ।
ਹਾਂਜੀ।
ਮਤਲਬ ਇਹ ਹੈ ਜੇ ਕੋਈ ਲੈ ਲਵੇ ਤਾਂ ਜਿੱਦਾਂ ਇੱਥੇ ਟੂਰਿਸਟ ਆਉਂਦਾ ਪਿਆ ਆ, ਤੇ ਆਉਣ ਵਾਲੇ ਟਾਈਮ ਨੂੰ ਕਾਫੀ ਜ਼ਮੀਨ ਦਾ ਰੇਟ ਹੋ ਸਕਦਾ।
ਹਾਂ, ਹੋ ਸਕਦਾ, ਹੋ ਸਕਦਾ, ਹੋ ਸਕਦਾ ਜੀ। ਹੋ ਸਕਦਾ। ਕਿਉਂਕਿ ਅੱਜ ਹੁਣ ਤੁਸੀਂ ਲਈ, ਮੰਨ ਲਓ ਹੁਣ ਤੁਸੀਂ ਲੈ ਲੈਂਦੇ, ਤੁਸੀਂ ਆ ਕੇ ਕੁਛ ਬਣਾ ਦਿੰਦੇ ਆ ਇੱਥੇ ਜੀ। ਤੁਸੀਂ ਬਣਾ ਦਿੰਦੇ ਕੁਛ, ਅੱਗੇ ਹੋਰ ਤਰੱਕੀ ਹੋ ਜਾਂਦੀ ਹੈ ਤੇ ਜ਼ਮੀਨ ਦਾ ਰੇਟ ਆਪੇ ਪੈ ਜਾਣਾ।
ਆਪੇ ਪੈ ਜਾਣਾ, ਸਹੀ ਗੱਲ ਆ।
ਸਭ ਤੋਂ ਵੱਡੀ ਗੱਲ ਹੈਗੀ ਰਸਤੇ ਦੀ, ਰਸਤੇ ਕਰਕੇ ਰੇਟ ਹੈ ਨਹੀਂ ਉਹ ਜੀ।
ਅੱਛਾ।
ਸਾਡੇ ਇਸ ਵੇਲੇ ਪਿੰਡ ਦੇ ਵਿੱਚ ਨਾ ਜੀ 15 ਮੁੰਡੇ ਹੋਣੇ ਆ ਐਟ ਏ ਟਾਈਮ ਵਿਆਹਣ ਵਾਲੇ ਜੀ। ਉਹ ਕਾਹਦੇ ਵਾਸਤੇ ਹੈ? ਰਸਤੇ ਕਰਕੇ।
ਆਹ ਲਓ ਬਈ।
ਨਹੀਂ, ਮੈਂ ਤਾਂ ਨਹੀਂ ਪੀਣੀ, ਮੈਂ ਹੁਣੇ ਪੀਤੀ ਜਿਸਲੇ ਤੁਸੀਂ ਆਏ ਉਸ ਵੇਲੇ ਪੀਤੀ। ਹਾਂ।
ਲੈ ਲਓ ਬਈ।
ਉਹ ਤੁਸੀਂ ਪੀ ਲਓ।
ਪੀ ਲਓ ਥੋੜ੍ਹੀ।
ਮੈਂ ਤਾਂ ਹੁਣੇ ਪੀਤੀ ਏਦਾਂ।
ਇਹ ਭਾਜੀ, ਤੁਸੀਂ ਦੱਸ ਰਹੇ ਸੀ ਇਹ ਰਸਤੇ ਹੈ ਨਹੀਂ ਪਿੰਡ ਦੇ ਵਿੱਚ।
ਹਾਂਜੀ, ਹਾਂਜੀ, ਹਾਂਜੀ।
ਤੇ ਮਤਲਬ ਪਿੰਡ ਦੇ ਵਿੱਚ ਕੋਈ ਰਸਤਾ ਨਹੀਂ ਹੈਗਾ ਜ਼ਮੀਨਾਂ ਨੂੰ, ਕੀ ਚੱਕਰ ਆ?
ਦੇਖੋ ਜੀ, ਸਾਡੇ ਰਸਤੇ ਦੀ ਗੱਲ ਇੱਦਾਂ ਨਾ ਜੀ, ਸਾਡੇ ਕੱਚਾ ਰਸਤਾ ਹੈ, ਪਾਣੀ ਪਾਣੀ। ਅੱਛਾ ਜੀ, ਜੇ ਹੁਣ ਬਰਸਾਤ ਜੀ ਲੱਗ ਜਾਂਦੀ, ਜਮੇ ਹਾਲ ਖਰਾਬ ਹੋ ਜਾਂਦਾ ਜੀ। ਪੈਂਟਾਂ ਛੁੰਘੋ, ਜੁੱਤੀ ਖੋਲ੍ਹ ਕੇ ਹੱਥ 'ਚ ਫੜੋ ਤਾਂ ਆਣ ਜੋਗਾ ਹੁੰਦਾ ਬੰਦਾ ਜੀ। ਤੇ ਇਸ ਵੇਲੇ ਰਸਤੇ ਦੀ ਵਜ੍ਹਾ ਨਾਲ ਤੁਹਾਨੂੰ ਮੈਂ ਦੱਸਦਾ, ਸਾਡੇ ਪਿੰਡ ਦੇ ਵਿੱਚ 15-16 ਮੁੰਡੇ ਕੁਆਰੇ ਬੈਠੇ, ਇੱਕਦਮ ਅਰਜੈਂਟ ਵਿਆਹਣ ਵਾਲੇ। ਵਜ੍ਹਾ ਕੀ? ਰਸਤੇ ਦੀ।
ਓਹੋ।
ਆਂਦੇ ਦੇਖਣ ਵਾਸਤੇ, ਉਹ ਕਹਿ ਦਿੰਦੇ ਜੀ ਦੱਸਾਂਗੇ ਅਸੀਂ, ਜਾ ਕੇ ਦੱਸਾਂਗੇ। ਰਸਤਾ ਹੀ ਹੈ ਨਹੀਂ, ਹੁਣ ਉਹਦਾ ਜਵਾਬ ਹੀ ਹੈ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਰਸਤੇ ਕਰਕੇ ਮੁੰਡਿਆਂ ਦੇ ਵਿਆਹ ਹੀ ਨਹੀਂ ਹੋ ਰਹੇ ਭਾਜੀ?
ਹਾਂਜੀ, ਹਾਂਜੀ, ਰਸਤੇ ਕਰਕੇ ਜੀ।
ਤੇ ਮੁੰਡਿਆਂ ਦੀਆਂ
ਉਮਰਾਂ ਲੰਘਦੀਆਂ ਜਾਂਦੀਆਂ ਜੀ, ਜਿਨ੍ਹਾਂ ਨੂੰ ਅੱਜ ਪਾਪਾ ਪਾਪਾ ਕਹਿਣ ਵਾਲੇ ਆ ਨਾ ਜੀ।
ਅੱਛਾ, ਤੇ ਮਤਲਬ ਤੁਹਾਡਾ ਕਹਿਣ ਦਾ ਇਹ ਆ ਕਿ 31-31 ਸਾਲ ਦੇ ਮੁੰਡੇ ਹੋ ਗਏ ਆ।
ਹਾਂਜੀ, ਹਾਂਜੀ, 35-35 ਸਾਲ ਦੇ ਮੁੰਡੇ ਜੀ, 35-35 ਸਾਲ ਜੀ।
ਵਿਆਹ ਨਹੀਂ ਹੋ ਰਹੇ।
ਵਿਆਹ ਨਹੀਂ ਹੋ ਰਹੇ।
ਫਿਰ ਤਾਂ ਬਹੁਤ ਗਲਤ ਗੱਲ ਆ ਜੀ।
ਵਜ੍ਹਾ ਰਸਤੇ ਦੀ।
ਫਿਰ ਤੁਸੀਂ ਦੇਖੋ ਕਿ ਮਤਲਬ ਮਾਂ ਪਿਓ ਦਾ ਕੀ ਹਾਲ ਹੋਊਗਾ।
ਹਾਂਜੀ, ਹਾਂਜੀ।
ਜਿਨ੍ਹਾਂ ਦੇ ਜਵਾਨ ਪੁੱਤ ਮਤਲਬ ਵਿਆਹ ਨਹੀਂ ਹੋ ਰਹੇ।
ਵਿਆਹ ਨਹੀਂ ਹੁੰਦੇ।
ਮਤਲਬ ਇਸ ਤਰ੍ਹਾਂ ਦੇ ਹਾਲਾਤ ਵਾ।
ਇੱਦਾਂ ਨਾ ਜੀ, ਜਿਹੜੇ ਹੁਣ ਮੁੰਡੇ ਹੈਗੇ ਆ, ਵਿੱਚੋਂ ਵਿੱਚ ਵਿਚਾਰਿਆਂ ਨੂੰ, ਉਹਨਾਂ ਨੂੰ ਵੀ ਝੋਰਾ ਖਾਂਦਾ, ਵਿਆਹ ਨਹੀਂ ਹੁੰਦੇ। ਹੁਣ ਸਿੱਧਾ ਤਾਂ ਕਹਿਣੋਂ ਰਹੇ ਮਾਂ ਪਿਓ ਨੂੰ ਵੀ, ਉਹ ਮਾਂ ਪਿਓ ਵੀ ਟੱਸਰਾਂ ਮਾਰੀ ਜਾਂਦੇ ਵਿਚਾਰੇ, ਲੱਭੀ ਜਾਂਦੇ, ਉਹਨਾਂ ਨੂੰ ਵੀ ਹੁੰਦਾ ਸਾਡਾ ਧੀ ਪੁੱਤ ਵਿਆਹ ਹੋਵੇ। ਤੇ ਇੱਧਰ ਕੋਈ ਕੁੜੀ ਦੇਣ ਨੂੰ ਤਿਆਰ ਹੀ ਨਹੀਂ ਹੁੰਦਾ ਇੱਧਰ, ਰਸਤਾ ਦੇਖ ਕੇ, ਪਿੰਡ ਦੀ ਹਾਲਤ ਦੇਖ ਕੇ।
ਜਦੋਂ ਪਿੰਡ ਦਾ ਅਗਲੇ ਨਾਂ ਹੀ ਸੁਣਦੇ ਹੋਣੇ ਆ ਮਲੋਟ।
ਦੇਖੋ, ਸਾਨੂੰ ਨਾ ਪਹਿਲਾਂ ਇੱਕ ਟਾਵਰ ਦੀ ਪ੍ਰੋਬਲਮ ਸੀਗੀ, ਇੱਕ ਰਸਤੇ ਦੀ। ਟਾਵਰ ਤਾਂ ਚਲੋ ਸਾਡੇ ਲੱਗ ਗਿਆ ਜੀ, ਟਾਵਰ ਤਾਂ ਲੱਗ ਗਿਆ, ਉਹ ਤਾਂ ਸਾਡੀ ਸਮੱਸਿਆ ਦੂਰ ਹੋ ਗਈ। ਹੁਣ ਸਾਡੀ ਰਸਤੇ ਦੀ, ਅਗਰ ਰਸਤਾ ਬਣ ਜਾਂਦਾ ਨਾ ਜੀ, ਫੇਰ ਵੀ ਚਲੋ ਜੇ ਜ਼ਿਆਦਾ ਨਹੀਂ ਤਾਂ ਅੱਧੇ ਤਾਂ ਵਿਆਹ ਹੀ ਹੋਣਗੇ, ਅੱਧਿਆਂ ਨੂੰ ਤਾਂ ਰਿਸ਼ਤੇ ਆਣਗੇ ਹੀ। ਅਗਲਿਆਂ ਕਹਿਣਾ ਚਲੋ ਜੀ ਬਣ ਗਿਆ ਜੀ ਰਸਤਾ, ਠੀਕ ਹੈ, ਯਾਨੀ ਕਿ ਪਿੰਡ ਹੁਣ।
ਫੇਰ ਤਾਂ ਇੱਕ ਤਰ੍ਹਾਂ ਜੀ ਜਿੰਨੀ ਕੁ ਆਬਾਦੀ ਆ ਪਿੰਡ ਦੀ, ਹੈ ਨਾ ਜੀ, ਤੇ ਆਬਾਦੀ ਵੀ ਥੋੜ੍ਹੀ ਆ।
ਆਬਾਦੀ ਬਹੁਤ ਚਲ ਗਈ ਜੀ, ਪਿੰਡ ਛੱਡ ਗਈ, ਖਾਲੀ ਹੋ ਗਿਆ ਪਿੰਡ।
ਮੇਰਾ ਮਤਲਬ ਇਹੀ ਆ ਜੀ, ਜਿੰਨੀ ਕੁ ਆਬਾਦੀ ਦੇ ਹਿਸਾਬ ਨਾਲ ਤਾਂ ਪਿੰਡ ਦੇ ਸਾਰੇ ਮੁੰਡੇ ਕੁਆਰੇ ਬੈਠੇ ਆ ਜੀ।
ਹਾਂਜੀ, ਹਾਂਜੀ।
ਵਿਆਹੁਣ ਵਾਲੇ ਸਾਰੇ ਮੁੰਡੇ ਕੁਆਰੇ ਬੈਠੇ ਆ ਜੀ।
ਸਾਰੇ ਮੁੰਡੇ, ਯਾਨੀ ਕਿ ਆਬਾਦੀ ਦੇ ਹਿਸਾਬ ਨਾਲ ਜੇ ਦੇਖਿਆ ਜਾਵੇ ਨਾ ਜੀ, ਆਬਾਦੀ ਦੇ ਹਿਸਾਬ ਨਾਲ ਹੁਣ ਮੰਨ ਲਓ ਜੀ, ਜਿੱਦਾਂ 30 ਰੱਖ ਲਓ ਤੁਸੀਂ, 30 ਰੱਖ ਲਓ, ਉਹਨਾਂ ਦੇ ਵਿੱਚੋਂ 20 ਕੁਆਰੇ ਹੈ, 10 ਵਿਆਹ ਹੋਏ ਹੋਏ ਆ ਜੀ।
ਪਰ ਜੇ ਦੇਖਣਾ ਹੋਵੇ ਜੀ, ਜ਼ਮੀਨ ਜਾਇਦਾਦ ਦੇ ਚੱਕਰ 'ਚ ਤਾਂ ਜ਼ਮੀਨਾਂ ਤਾਂ ਬਹੁਤ ਆ ਲੋਕਾਂ ਦੀਆਂ ਮੇਰੇ ਖਿਆਲ 'ਚ।
ਜ਼ਮੀਨਾਂ ਹੈਗੀਆਂ, ਹਾਂਜੀ, ਜ਼ਮੀਨਾਂ ਤਾਂ ਹੈ, ਜ਼ਮੀਨਾਂ ਬਾਝੋਂ ਨਹੀਂ ਕੋਈ ਵੀ ਦਿੱਕਤ ਹੈਗੀ।
ਕਿਉਂਕਿ ਜੋ ਸੁਣਨ ਨੂੰ ਮਿਲਿਆ, ਕਹਿੰਦੇ 200-200 ਕਿੱਲੇ ਵੀ ਹੈਗੇ ਆ।
ਹਾਂਜੀ, ਹਾਂਜੀ।
ਕਈਆਂ ਦੇ ਕੋਲ।
ਹਾਂਜੀ, ਹਾਂਜੀ, ਹੈਗੇ, ਹੈਗੇ, ਹੈਗੇ।
ਹੈ ਨਾ ਜੀ, ਪੈਸੇ ਪੱਖੋਂ ਕੋਈ ਚੱਕਰ ਨਹੀਂ, ਸਿਰਫ ਇੱਕ ਰਸਤੇ ਕਰਕੇ ਹੀ ਨਹੀਂ ਕੁੜੀਆਂ
ਰਸਤੇ ਕਰਕੇ, ਰਸਤੇ ਕਰਕੇ, ਰਸਤੇ ਕਰਕੇ ਜੀ। ਇੱਕ ਇਹ ਦੂਰ ਪੈ ਜਾਂਦਾ, ਕੰਮ ਕਾਰ ਹੈ ਨਹੀਂ ਉਹ ਕੰਢੀ ਏਰੀਏ 'ਚ, ਤੁਹਾਨੂੰ ਪਤਾ ਹੀ ਹੈ ਜੀ, ਪਿਛੜਿਆ ਏਰੀਆ, ਕੰਢੀ ਏਰੀਆ ਜੀ।
ਕਿੱਦਾਂ ਜਾਣਾ?
ਜੇ ਕੰਮ ਕਰਨ ਵੀ ਜਾਣਾ ਤਾਂ ਹੁਸ਼ਿਆਰਪੁਰ ਤੋਂ ਉਰੇ ਕੰਮ ਨਹੀਂ ਮਿਲਣਾ ਕਿਤੇ ਜੀ।
ਸਮਾਨ ਲਿਆਉਣਾ ਹੁੰਦਾ, ਕਿੱਦਾਂ ਲਿਆਉਣਾ?
ਤੇ ਸਾਡੇ ਦਰਸ਼ਕਾਂ ਨੂੰ ਦੁਬਾਰਾ ਦੱਸ ਦਿਓ ਜੀ, ਇਸ ਪਿੰਡ ਦਾ ਨਾਮ ਮਲੋਟ ਆ।
ਮਲੋਟ ਜੀ, ਪਿੰਡ ਸਾਡਾ ਮਲੋਟ ਹੈ ਜੀ, ਇਹ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਪੈਂਦਾ ਜੀ ਇਹ।
ਨੀਅਰ ਮਹਿੰਗਰੋਵਾਲ ਆ ਨਾ ਜੀ?
ਹਾਂਜੀ, ਮਹਿੰਗਰੋਵਾਲ ਜੀ।
ਮਤਲਬ ਇੰਨੇ ਮਾੜੇ ਹਾਲਾਤ ਆ ਪਿੰਡ ਦੇ?
ਹਾਂਜੀ, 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 ਇੰਨੇ ਮਾੜੇ ਹਾਲਾਤ ਹੈ ਜੀ। himachal ਨਾਲ ਹੀ ਲੱਗਦਾ ਉੱਪਰ ਜੀ।
ਬਿਲਕੁਲ ਨਾਲ ਹੀ।
ਹਾਂਜੀ, ਨਾਲ ਲੱਗਦਾ ਜੀ।
ਦੇਖਣਾ ਹੋਵੇ ਤਾਂ ਆਖਰੀ ਪਿੰਡ ਹੀ ਪੈ ਜਾਂਦਾ ਜੀ।
ਆਖਰੀ ਪਿੰਡ, ਆਖਰੀ ਪਿੰਡ ਜੀ, ਆਖਰੀ ਆਖਰੀ ਪਿੰਡ ਜੀ।
ਪੰਚਾਇਤਾਂ ਕਰਦੀਆਂ ਉਹਨਾਂ ਨੂੰ ਤਾਂ ਆਪਣੇ ਢਿੱਡ ਚਾਹੀਦੇ।
ਇਹ ਦੇਖੋ ਜੀ, ਪਿੱਛੇ ਸਲੈਬ ਟੁੱਟੀ ਪਈ ਹੈ ਮਹਿੰਗਰੋਵਾਲ ਦੇ ਵਿੱਚ, ਅਕਸਰ ਨੂੰ ਦੋ ਸਟੇਟਾਂ ਨੂੰ ਮਿਲਦਾ ਇਹ ਰੋਡ ਜੀ। ਜੇ ਦੇਖਿਆ ਜਾਵੇ ਨਾ ਸਹੀ, ਜੇ ਸਰਕਾਰ ਦੇਖੇ ਤੇ ਆਵਾਜਾਈ ਵੀ ਸ਼ਾਰਟਕਟ ਰਸਤਾ, ਜਿਹਨੇ ਇੱਧਰ ਹੀ 80 ਰੁਪਏ ਕਿਰਾਇਆ ਲਾ ਕੇ ਜਾਣਾ ਨਾ ਜੀ, ਇੱਧਰ ਹੀ ਉਹ 30 'ਚ ਜਾਏਗਾ ਉਹ, ਨਾਲ ਅੱਧੋ ਅੱਧੀ ਦਾ ਫਰਕ ਪੈ ਗਿਆ ਜੀ ਉਹ। ਲੇਕਿਨ ਧਿਆਨ ਹੀ ਨਹੀਂ ਹੈਗਾ ਇਸ ਪਾਸੇ ਨੂੰ ਕਿਸੇ ਦਾ ਵੀ।
ਤੇ ਭਾਜੀ, ਪਿੰਡ ਦੀ ਆਬਾਦੀ ਕਿੰਨੀ ਆ ਮਲੋਟ ਪਿੰਡ ਦੀ, ਜੋ ਤੁਹਾਡੇ
ਸਾਡੇ 175 ਵੋਟ ਹੈ ਨਾ, 175 ਵੋਟ ਹੈ ਜੀ।
200 ਵੋਟ ਆ।
ਹਾਂਜੀ।
ਠੀਕ ਹੈ।
ਤੇ 175 ਵੋਟ ਹੈ, ਬਾਕੀ ਹੋਰ ਉੱਪਰ ਢਾਈ ਟੋਟਲ ਰੱਖ ਲਓ, ਉਹੀ 250 ਹੋਣਾ ਟੋਟਲ। ਹਾਂਜੀ।
ਬਾਕੀ ਚਲੇ ਚੁਲੇ ਗਏ ਹੁਣ।
ਬਾਕੀ ਪਿੰਡ ਛੱਡ ਕੇ ਬਹੁਤ ਚਲ ਗਏ ਨਾ ਜੀ ਪਿੰਡ।
ਤੇ ਘਰ ਕਿੰਨੇ ਕੁ ਆ ਪਿੰਡ ਦੇ?
ਅੱਧਾ ਅੱਧਾ ਚਲ ਗਿਆ ਜੀ ਪਿੰਡ।
ਅੱਧਾ ਪਿੰਡ ਖਾਲੀ ਹੋ ਗਿਆ।
ਖਾਲੀ ਹੋ ਗਿਆ। ਇਸ ਲਈ ਸਾਡੇ ਨਾ ਇੱਥੇ ਜੀ 40-45 ਘਰ ਹੋਣੇ ਆ ਜੀ ਮੇਰੇ ਹਿਸਾਬ ਨਾਲ ਤਾਂ। ਟੋਟਲ। ਤੇ ਚਲੇ ਬਹੁਤ ਗਏ ਹੈਗੇ ਆ, ਕਿਉਂਕਿ ਸੁਵਿਧਾ ਹੈ ਨਹੀਂ ਕੋਈ ਵੀ।
ਉਹੀ ਗੱਲ ਆ ਤੁਹਾਡੀ ਸਹੀ ਆ, 45 ਘਰ ਆ, 35 ਮੁੰਡੇ ਕੁਆਰੇ ਬੈਠੇ ਆ, ਫਿਰ ਸਾਰੇ ਹੋ ਗਏ ਜੀ।
ਹਾਂਜੀ, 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 ਉਹੀ ਗੱਲ ਹੈ ਜੀ।
ਤੇ ਫਿਰ ਪਿੰਡ ਦੀ ਪੰਚਾਇਤ ਵਗੈਰਾ ਕੁਛ ਨਹੀਂ ਕਰਦੀ ਜੀ ਫਿਰ?
ਉਹ ਨਹੀਂ, ਉਹ ਤਾਂ
ਪੰਚਾਇਤਾਂ ਵਾਲਾ ਵੀ ਕੰਮ ਔਖਾ ਹੀ ਹੈ ਜੀ, ਪੰਚਾਇਤਾਂ ਵਾਲਾ ਕੰਮ ਵੀ ਔਖਾ ਹੀ ਹੈ। ਇਹ ਤਾਂ ਟੱਸਰਬਾਜੀ ਕਰਕੇ, ਦੂਆ ਪੰਚਾਇਤਾਂ ਤੁਹਾਨੂੰ ਪਤਾ ਹੀ ਹੈ ਜੀ, ਜਿਸ ਵੇਲੇ ਤਾਂ ਬਣਨਾ ਵਾਅਦੇ ਕਰ ਲੈਂਦੇ ਆ, ਬਾਅਦ ਦੇ ਵਿੱਚ ਕੋਈ ਨਹੀਂ ਪੁੱਛਦਾ ਇੱਥੇ।
ਫੇਰ ਤਾਂ ਜੀ ਦੇਖਣਾ ਹੋਵੇ ਤਾਂ ਬਹੁਤ ਜ਼ਿਆਦਾ ਪਿਛੜਿਆ ਰਹਿ ਗਿਆ ਜੀ ਇਲਾਕਾ ਇਹ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਕੰਢੀ ਏਰੀਆ ਬਹੁਤ ਜ਼ਿਆਦਾ ਪਿਛੜਿਆ ਜੀ।
ਗਾਹਾਂ ਦੀ ਗਾਹਾਂ ਤਰੱਕੀਆਂ ਹੋਈ ਜਾਂਦੀਆਂ ਬਾਕੀ ਪਿੰਡਾਂ ਦੀਆਂ, ਸੁਣੀ ਦੀਆਂ।
ਤੁਸੀਂ ਪਿੰਡ ਜਾ ਕੇ ਦੇਖੋ, ਮੈਂ ਕਹਿੰਦਾ ਜੀ, ਥਲਕੇ ਪਿੰਡਾਂ ਨੂੰ ਜਾ ਕੇ ਦੇਖੋ ਨਾ ਜੀ, ਮੈਂ ਕਹਿੰਦਾ ਇੰਨੇ ਟੌਪ ਦੇ ਪਿੰਡ ਆ ਵਧੀਆ। ਇਹ ਪਿੰਡ ਦੇਖੋ, ਇੱਥੇ ਤਾਂ ਹਾਲਤ ਹੀ ਖਰਾਬ ਹੈ ਇਸ ਪਿੰਡ ਦੀ, ਇਹ ਤਾਂ ਮਲੋਟ ਦੀ ਤਾਂ ਜੀ।
ਸਹੀ ਗੱਲ ਹੈ ਜੀ।
ਇੱਥੇ ਜਿਹੜੀ ਵੀ ਪੰਚਾਇਤ ਆਂਦੀ ਹੈ ਨਾ ਜੀ, ਆਪਾਂ ਤਾਂ ਸਾਫ਼ ਗੱਲ ਕਰਦੇ ਹਾਂ, ਸੱਚੇ ਪੂਰੇ ਬੰਦੇ ਅਸੀਂ, ਸਾਫ਼ ਗੱਲ, ਅਗਲੇ ਕਹਿੰਦੇ ਸਾਡੇ ਢਿੱਡ ਭਰ ਜਾਣ ਬਸ, ਜੋ ਆਇਆ ਉਹ ਕਹਿੰਦੇ ਵੀ ਚੱਕ ਦਿਓ ਬਸ।
ਤੁਸੀਂ ਦੇਖ ਲਓ, ਭਰਾ ਉਹਨਾਂ ਨੇ ਮਲੋਟ ਪਿੰਡ ਬਾਰੇ ਜੋ ਦੱਸਿਆ ਆ, ਤੇ ਕਾਫੀ ਦੁੱਖ ਹੁੰਦਾ ਆ ਜਦੋਂ ਅਸੀਂ ਸੁਣੀਦਾ ਆ ਕਿ ਕੰਢੀ ਏਰੀਏ ਦੇ ਇੰਨੇ ਪਿਛੜੇ ਪਿੰਡ ਰਹਿ ਗਏ ਆ। ਤੇ ਲੇਕਿਨ ਜੋ ਸੋਚਣ ਵਾਲੀ ਗੱਲ ਉਹ ਇਹ ਆ ਕਿ ਜ਼ਮੀਨਾਂ ਲੋਕਾਂ ਦੀਆਂ ਬਹੁਤ ਆ, ਲੇਕਿਨ ਰਸਤਿਆਂ ਕਰਕੇ, ਸਹੂਲਤਾਂ ਕਰਕੇ ਮੁੰਡਿਆਂ ਦੇ ਵਿਆਹ ਨਹੀਂ ਹੋ ਰਹੇ। ਮੁੰਡੇ ਜਿਹੜੇ ਆ ਤਕਰੀਬਨ ਸਾਰੇ ਪਿੰਡ ਦੇ ਕੁਆਰੇ ਹੀ ਇੱਦਾਂ ਹੀ ਪਏ ਹੋਏ ਆ। ਤੇ ਚਲੋ ਅਸੀਂ ਹੁਣ ਇੱਕ ਬੇਨਤੀ ਕਰ ਸਕਦੇ ਹਾਂ ਸਰਕਾਰ ਅੱਗੇ ਕਿ ਪਿੰਡ ਬਾਰੇ ਕੁਝ ਸੋਚਿਆ ਜਾਵੇ ਤਾਂ ਕਿ ਪਿੰਡ ਡਿਵੈਲਪ ਹੋਵੇ ਤੇ ਲੋਕਾਂ ਦਾ ਜੀਵਨ ਵਧੀਆ ਹੋਵੇ। ਹੁਣ ਅਸੀਂ ਵੀਡੀਓ ਦੀ ਇੱਥੇ ਸਮਾਪਤੀ ਕਰਦੇ ਹਾਂ ਤੇ ਸਾਰੇ ਭਰਾ ਭੈਣਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੀ ਹਰ ਵਾਰ ਦੀ ਤਰ੍ਹਾਂ ਵੱਧ ਤੋਂ ਵੱਧ ਪਿਆਰ ਦਿਓ ਤੇ ਜਿਹੜੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਂਦੇ ਆ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ। ਧੰਨਵਾਦ।